ਜਲੰਧਰ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਡੈਰੀ ਚਾਲਕਾਂ ਤੇ ਚਾਰਾ ਪ੍ਰਧਾਨ ਦੇ ਵਿੱਚ ਖੂਨੀ ਝੜਪ ਹੋ ਗਈ ਤੇ ਝੜਪ ਦਾ ਇੱਕ ਲਾਈਵ ਵੀਡੀਓ ਵੀ ਸਾਹਮਣੇ ਆ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਵੇਂ ਇੱਕ ਦੂਜੇ ਦੇ ਉੱਤੇ ਡਾਂਗਾ ਦੀ ਬਰਸਾਤ ਕੀਤੀ ਜਾ ਰਹੀ ਹੈ اے خدا خدا میری گل سن आरती ہو جا او ہاں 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 تو ڈانگا تو ڈانگا نہیں تو ہی اپ کال کرو ਕਰਵਾਉਂਦੇ ਆਂਗਾ ਨੀ ਆਹ ਕਰੀਓ ਕਰੀਓ ਮੈਂ ਕਰਵਾਉਂਦਾ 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 ਆਹ ਬੰਦੇ ਕਰ ਲਾਉਂਦੇ ਆਂਗਾ ਨਾ ਵੀਡੀਓ ਨਾ ਵੀਡੀਓ ਪਾਈਜੀ ਤੇ ਗੱਲ ਤੈਨੂੰ ਤੈਨੂੰ ਅੱਜ ਦੀ ਲੋੜ ਨਹੀਂ ਪਤਾ ਮਿਲੀ ਜਾਣਕਾਰੀ ਦੇ ਮੁਤਾਬਿਕ ਗੋਬਰ ਪਲਾਂਟ ਲਗਾਉਣ ਨੂੰ ਲੈ ਕੇ ਦੋਨੇ ਠੀਰਾਂ ਦਾ ਵਿਵਾਦ ਹੋਇਆ ਜਿਸ ਤੋਂ ਬਾਅਦ ਇਹ ਵਿਵਾਦ ਕੁਨੀ ਰੂਪ ਵਿੱਚ ਧਾਰਨ ਹੋ ਗਿਆ ਦੱਸਿਆ ਜਾ ਰਿਹਾ ਕਿ ਜਸ਼ਮੀਰ ਸਿੰਘ ਦੇ ਚਾਰਾ ਮੰਡੀ ਦੇ ਵਿੱਚ ਵਿਵਾਦ ਇੰਨਾ ਵਧਿਆ ਕਿ ਘਟਨਾ ਸਥਾਨ ਦੇ ਉੱਤੇ ਤੇਜ਼ਾਰ ਹਥਿਆਰਾਂ ਦੇ ਨਾਲ ਇੱਕ ਦੂਸਰੇ ਉੱਤੇ ਹਮਲਾ ਕੀਤਾ ਗਿਆ ਅਤੇ ਇੱਕ ਦੂਜੇ ਦੇ ਬੋਲੋਂ ਗੰਭੀਰ આરોਪ ਲਗਾਏ ਜਾ ਰਹੇ ਨੇ ਬੋਵਰ ਗੈਸ ਪਲਾਂਟ ਕੋਈ ਕਿਹੜੀ ਜਗ੍ਹਾ ਲੜਾਈ ਤੁਹਾਡੀ ਜੀ ਚਾਰਾ ਮੰਡੀ ਜਮਸ਼ੀਰ ਕਿਹਨਾਂ ਨੇ ਕੀਤਾ ਹਮਲਾ ਕਿਹਨਾਂ ਨੇ ਕੀਤਾ ਬਲਵਿੰਦਰ ਸਿੰਘ ਜੈਮਲ ਸਿੰਘ ਜੋਰਪ੍ਰੀਤ ਸਿੰਘ ਸੁਖਪ੍ਰੀਤ ਸਿੰਘ ਲਾਰ 10 11 ਵਿਅਕਤੀ ਅਣਪਛਾਤੇ ਸੀ ਕਿ ਕਿਥੇ ਦੇ ਰਹਿਣ ਵਾਲੇ ਕਿਥੇ ਦੇ ਜੀ ਹੈ ਜਿਹੜੇ ਬੰਦੇ ਜਿਹੜਾ ਉੱਥੇ ਜਮਸ਼ੇਰ ਮੰਡੀ ਰਹੀ ਰਹਿਣ ਵਾਲੇ ਨੇ ਠੀਕ ਹੈ ਤੇ ਕੋਈ ਇਹ ਲਖਤ ਭਾਈ ਚਾਲਮਟ ਪਹਿਲਾਂ ਕੋਈ ਨਹੀਂ ਸਾਡੇ ਨਾਲ ਕੋਈ ਲਖਤ ਭਾਈ ਨਹੀਂ ਸਭ ਤੋਂ ਪੱਠੇ ਲੈਂਦੇ ਆ ਸਾਡੇ ਗਾਹਕ ਨੇ ਸਿਰਫ ਮੰਡੀ ਚ ਆਪੇ ਬਣਿਆ ਪ੍ਰਧਾਨ ਸੀ ਜੋ ਕਿ ਮੰਡੀ ਨੂੰ ਚੱਕ ਕੇ ਉਧਰ ਸ਼ਿਫਟ ਕਰ ਰਿਹਾ ਸੀ ਸਾਰਾ ਪੈਂਡ ਉਹਦਾ ਵਿਰੋਧ ਵਿੱਚ ਆ ਪੰਜ ਪੈਂਡ ਉਹਦੇ ਵਿਰੋਧ ਵਿੱਚ ਨੇ ਦੈਰੀ ਕੰਪਲੈਕਸ ਵਿਰੋਧ ਵਿੱਚ ਨੇ ਆਰਡੀਆ ਭਾਈਚਾਰਾ ਵਿਰੋਧ ਵਿੱਚ ਨੇ ਪਰ ਉਹ ਇਕੱਲਾ ਹੀ ਬੰਦਾ ਕਹਿੰਦਾ ਮੈਂ ਤੁਹਾਨੂੰ ਇੱਥੋਂ ਚੱਕ ਕੇ ਉੱਪਰ ਸੈੱਟ ਨੀ ਮੰਡੀ ਦੀ ਸਹਿਮਤੀ ਨਾਲ ਪ੍ਰਧਾਨ ਨਹੀਂ ਬਣਿਆ ਹਾਂ ਆਪੀ ਬਣਿਆ ਸੀ ਪ੍ਰਧਾਨ ਬਣੇ ਸਹਿਮਤੀ ਨਾਲ ਕੋਈ ਨਹੀਂ ਬਣਾ ਸਕਦਾ ਦੂਤੇ ਲੜਾਈ ਕਿਸ ਕਾਰਨ ਹੋਈ ਹੈ ਜੀ ਇਹ ਲੜਾਈ ਮੰਡੀ ਕਰਨਾ ਮੰਡੀ ਕਰਮ ਮੰਡੀ ਲੱਗਦੀ ਹੈ ਉਸ ਕਾਰਨ ਕੀ ਪ੍ਰਧਾਨਗੀ ਕਾਰਨ ਨਹੀਂ ਮੰਡੀ ਦੇ ਕਾਰਨ ਹੀ ਸਭ ਤੋਂ ਲੜਾਈ ਹੋਈ ਆ ਵੀ ਅਸੀਂ ਤਾਂ ਉਹਨੂੰ ਬੈਠ ਕੇ ਮੁੱਦੇ ਸੁਲਝਾਉਂਦੇ ਸਤਿਅੰਸ ਇਹ ਮੰਡੀ ਚਕਾਰਿਆ ਜਾਂ ਆਪਣੀ ਧੱਕੇ ਨਾਲ ਲਵਾ ਰਿਹਾ ਕੋਈ ਹੋਰ ਕੀ ਚੀਜ਼ ਕਰ ਰਿਹਾ ਹੈ ਚਕਾਰਿਆ ਹੈ ਮੰਡੀ ਮੰਡੀ ਚ ਕੁਮਾੜਾ ਜਾਂਦਾ ਉਹ ਮੰਡੀ ਚ ਕੁਮਾੜਾ ਕਿ ਗੋਬਰ ਗੈਸ ਪਲਾਨ ਲੱਗਦਾ ਹੈ। ਅੱਛਾ ਗੋਬਰ ਗੈਸ ਪਲਾਨ ਲੱਗਦਾ ਹੈ। ਜੀ। ਪ੍ਰਾਈਵੇਟ ਲਾ ਰਿਹਾ ਕਿ ਸਬੰਧ ਵਿੱਚ ਝਗੜੇ ਦੌਰਾਨ ਤੁਸੀਂ ਦਿੱਤੀ ਕੋਈ ਕੰਪਲੇਂਟ ਰਿਟਰਨ ਦੇ ਵਿੱਚ ਕੋਈ ਹਾਂਜੀ ਪਰ ਮਸਲਾ ਹੱਲ ਕਰਨ ਦੀ ਬਜਾਏ ਉਹ ਇੱਕ ਤਾਂ ਆਏ ਉਹਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਉਹਨੇ ਸਾਰੀ ਸਾਡੇ ਉੱਪਰ ਹਮਲਾ ਕਰ ਦਿੱਤਾ ਅੱਛਾ ਜੀ ਕਿਹਨੇ ਕੀਤਾ ਤੁਹਾਡੇ ਤੇ ਹਮਲਾ ਗੁਲਵਿੰਦਰ ਸਿੰਘ ਪ੍ਰਧਾਨ ਨੇ ਗੁਲਵਿੰਦਰ ਸਿੰਘ ਪ੍ਰਧਾਨ ਹਾਂਜੀ ਜਿਹੜਾ ਆਪਣੇ ਫਿਰ ਦੇ ਇੱਕ ਦਾ ਉਹਨਾਂ ਨੇ ਆਪੇ ਹਮਲਾ ਕਰਤਾ ਸਾਡੇ ਤੇ ਸਾਡੇ ਦੋ ਮਿੰਟੇ ਸੱਟਾਂ ਲੱਗੀਆਂ ਤਿੰਨਾਂ ਦੇ ਮੰਡਰੀ ਸਹਿਮਤੀ ਨਾਲ ਪ੍ਰਧਾਨ ਬਣਿਆ ਕੀ ਤੱਕ ਨਹੀਂ ਆਪਣੀ ਮਰਜ਼ੀ ਨਾਲ ਬਣਿਆ ਜੀ ਇਕੱਲਾ ਹੀ ਬਣਿਆ ਹਾਂ ਇਕੱਲਾ ਹੀ ਬਣਿਆ ਸਾਡੀ ਮਿੱਟੀ ਦੀ ਕੋਈ ਸਹਿਮਤੀ ਨਹੀਂ ਲਾ ਕੇ ਸੱਟਾਂ ਖਾਣ ਲਈ ਚਾਹਤੀ ਸਮਝਾ ਪਤਾ ਨਹੀਂ ਉਹਨਾਂ ਦੀ ਕਿਦਮਾਂ ਚ ਕਿਸ ਕੰਮ ਚ ਚੱਲਦੀ ਸੀਗੀ ਅੱਜ ਤੱਕ ਉਹਨੂੰ ਬ੍ਰੈਂਡ ਵਾਸਤੇ ਸੰਯੋਗਿਕਲ ਲੈ ਕੇ ਕਿੰਨੇ ਜਾਣੇ ਸੀਗੇ ਟੋਟਲ ਜੀ ਉਹ ਤਾਂ 12 ਜਾਂ 15 ਦੇ ਵਿਚ ਵਿੱਚ ਸੀਗੇ ਹਥਿਆਰ ਕਿਹੜੇ ਕਿਹੜੇ ਸੀਗੇ ਹਥਿਆਰ ਕਿਰਪਾਨਾ ਸੀ ਉਹਨੂੰ ਕੰਡਾਸੀ ਲੈ ਕੇ ਆਏ ਸੀ ਤੇ ਇੱਕ ਡੰਡੇ ਲੈ ਕੇ ਆਏ ਸੀ ਉਹ ਮੁੰਡਾ ਜਿਹੜਾ ਜ਼ਖਮੀ ਆ ਕੀ ਨਾਮ ਉਸ ਦਾ ਕਿੰਨੀ ਉਮਰ ਹੈ ਜੀ ਉਹਦਾ ਨਾਮ ਵੀ ਸੂਰਜ ਹੈ ਅਰਜਨ ਸਿੰਘ ਉਹਦਾ ਡਰਾਈਵਰ ਹੈ ਉਹ ਉਹ ਜੀ ਉਹਨੂੰ ਚਾਰਜ ਕਰਨੀ ਦਿੱਤਾ ਇੱਕ ਮੁੰਡਾ ਕੁਝ ਲਗੂਮੀਟਰ ਉੱਪਰ ਸੱਟ ਲੱਗਿਆ ਕੀ ਦੇਖਿਆ ਜਾਬੇ ਤਾਂ ਜਿਹੜੇ ਮਸਲੇ ਬੈਠ ਕੇ ਹੱਲ ਕੀਤੇ ਜਾ ਸਕਦੇ ਨੇ ਪਰ ਲੋਕ ਨਿੱਕੀ ਜਿਹੀਆਂ ਗੱਲਾਂ ਲੈ ਕੇ ਤ ਖੂਬ ਬਤਾ ਲੈਂਦੇ ਨੇ ਹਕੀਕਤ ਟੀਵੀ ਪੰਜਾਬੀ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ